ਇਹ PDFA ਦਾ 18ਵਾਂ ਇੰਟਰਨੈਸ਼ਨਲ ਮੇਲਾ ਹੈ ਤੇ ਇਹਦੀ 8, 9, 10 ਤਰੀਕ, ਜਿਹਦੀ ਕਿ ਰਜਿਸਟ੍ਰੇਸ਼ਨ 7 ਤਰੀਕ ਨੂੰ ਹੋਵੇਗੀ ਜਾਨਵਰਾਂ ਦੀ।
ਹਾਂਜੀ ਹਾਂਜੀ।
ਜਿਹੜੇ ਚੁਆਈ ਵਾਲੇ ਜਾਨਵਰ ਹੈ, ਉਹਨਾਂ ਦੀ ਰਜਿਸਟ੍ਰੇਸ਼ਨ ਅੱਜ ਹੋ ਗਈ। ਉਸ ਤੋਂ ਬਾਅਦ ਇਹ ਤਿਆਰੀਆਂ ਪੂਰੇ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਨੇ। ਉਹਨਾਂ ਦਿਨਾਂ 'ਚ ਅਸੀਂ ਪੂਰੀ ਤਿਆਰੀ ਕਰਦੇ ਹਾਂ।
ਅੱਗੇ ਨਾਲੋਂ ਕੁਝ ਪ੍ਰੋਗਰਾਮ ਵਧਾਇਆ ਵੀ ਹੈ ਜੀ? ਜਿਵੇਂ ਪਿਛਲੀ ਵਾਰ ਥੋੜੇ ਟੈਂਟ ਦੀ ਕਮੀ ਆ ਗਈ ਸੀ।
ਬਹੁਤ ਜ਼ਿਆਦਾ, ਬਹੁਤ ਬਹੁਤ ਜ਼ਿਆਦਾ ਫਰਕ ਪਾਇਆ ਆ। ਜਿਵੇਂ ਆਹ ਟੈਂਟ ਡੂਮ ਲੱਗਾ, ਇੱਥੇ ਪਿਛਲੀ ਵਾਰੀ ਬੰਦੇ ਬਹਿਣ ਦੀ ਕਮੀ ਸੀ, ਛੋਟਾ ਇਹਨੂੰ ਡਬਲ ਕਰਤਾ, ਸਾਰਾ ਨੂੰ ਵਾਟਰਪਰੂਫ ਕਰਤਾ। ਜਿੱਥੇ ਮੁਕਾਬਲੇ ਚੱਲਣੇ ਨੇ, ਇੱਥੇ ਜੇ ਬਰਸਾਤ ਵੀ ਆਵੇ ਸਾਨੂੰ ਕੋਈ ਫਰਕ ਨਹੀਂ ਪੈਣਾ।
ਜੀ।
ਇਹ ਜਿਹੜੀਆਂ ਸਟਾਲਾਂ ਨੇ ਉਹ ਵੀ ਸਭ ਵਾਟਰਪਰੂਫ ਨੇ। ਮੀਂਹ ਕਣੀ ਦਾ ਮੌਸਮ ਹੈ, ਪਤਾ ਨਹੀਂ ਕਦੋਂ ਮੌਸਮ ਖਰਾਬ ਹੋ ਜਾਣਾ ਤੇ ਮੇਲੇ 'ਚ ਵਿਘਨ ਨਾ ਪਵੇ, ਇਸ ਕਰਕੇ ਤਿਆਰੀਆਂ ਸਾਡੀਆਂ ਪੂਰੀਆਂ ਜ਼ੋਰਾਂ 'ਤੇ।
ਕਿੱਦਾਂ ਲੱਗਦਾ ਜੀ ਵੀ ਅੱਗੇ ਨਾਲੋਂ ਕਿੰਨੀ ਕੁ ਵਧੂਗੀ ਕਰਾਊਡ ਜੀ?
ਸਾਨੂੰ ਤਾਂ ਐਂ ਲੱਗਦਾ ਵੀ ਪਿਛਲੇ ਸਾਲ ਦਾ ਦੁੱਗਣਾ ਹੋ ਜਾਊਗਾ ਜੀ। ਜਿੰਨਾ ਲੋਕਾਂ 'ਚ ਉਤਸ਼ਾਹ ਹੈ, ਉਹ ਜਾਨਵਰ ਵੀ ਡਬਲ ਆਉਣਗੇ ਤੇ ਸਟਾਲਾਂ ਵੀ ਬਹੁਤ ਜ਼ਿਆਦਾ, 400 ਤੋਂ ਉੱਪਰ ਸਟਾਲਾਂ ਹੋ ਚੱਲੀਆਂ ਨੇ। ਸਾਰੀਆਂ ਸਟਾਲਾਂ ਸਾਡੀਆਂ ਬੁੱਕ ਨੇ।
ਜੀ।
ਸਾਡੇ ਕੋਲ ਇਸ ਟਾਈਮ ਕੋਈ ਮਤਲਬ ਜਗ੍ਹਾ ਨਹੀਂ ਹੈਗੀ ਕਿ ਜਿਹੜੀ ਹੋਰ ਦੇਣ ਵਾਲੀ, ਤੇ ਅਜੇ ਸਟਾਲਾਂ ਵਾਲੇ ਲੋਕ ਆ ਰਹੇ ਨੇ ਸਾਡੇ ਕੋਲ, ਪਰ ਸਾਡੇ ਕੋਲ ਜਗ੍ਹਾ
ਜੀ।
ਜੇ ਕੋਈ ਹੋਰ ਵਧੀਆ ਕੰਪਨੀਆਂ ਸਟਾਲਾਂ ਲਈ ਆਉਣਗੀਆਂ ਤਾਂ ਫਿਰ ਉਹਨਾਂ ਲਈ ਜਗ੍ਹਾ ਦਿਓਗੇ ਤੁਸੀਂ ਜੀ?
ਹੈ ਨਹੀਂ। ਪਰ ਹੁਣ ਜਦੋਂ ਬੁੱਕ ਹੋ ਚੁੱਕੀ, ਹੁਣ ਕਿਸੇ ਨੂੰ ਕਿਹਨੂੰ ਦਿਆਂਗੇ? ਜਿਹਨੇ ਵਧੀਆ ਉਹਨੇ ਪਹਿਲਾਂ ਹੀ ਲਈ ਹੋਈ ਹੈ।
ਠੀਕ।
ਜਿਹੜਾ ਵਧੀਆ ਵਾਲਾ ਉਹ ਪਹਿਲਾਂ, ਉਹ ਤਾਂ ਸਾਲ ਸਾਲ ਪਹਿਲਾਂ ਹੀ ਬੁੱਕ ਕਰਾ ਲੈਂਦੇ। ਇਸ ਕਰਕੇ ਹੁਣ ਸਾਡਾ ਸਭ ਕੰਮ ਕੰਪਲੀਟ ਹੈ।
ਇਨਾਮ ਦੇ ਵਿੱਚ ਕੀ ਰੱਖਿਆ ਮਤਲਬ ਐਤਕੀ ਜੀ ਸਾ?
ਇਨਾਮ ਦੇ ਵਿੱਚ ਦੁੱਧ ਚੁਆਈ ਚ HF ਨੂੰ ਅਸੀਂ ਟਰੈਕਟਰ ਇਨਾਮ ਦੇਵਾਂਗੇ ਤੇ ਬਾਕੀ ਇਨਾਮਾਂ ਦੇ ਵਿੱਚ ਬੁਲਟ ਮੋਟਰਸਾਈਕਲ ਦਿੱਤੇ ਜਾਣਗੇ।
ਜੀ। ਠੀਕ ਹੈ।
ਬਾਕੀ ਨਗਦ ਇਨਾਮ ਹੋਣਗੇ।
ਠੀਕ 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 ਹੈ ਬੋਲੋ।
ਠੀਕ ਹੈ ਜੀ।